ਜੀ ਸਾਰਿਆਂ ਨੂੰ। ਅੱਜ ਬਹੁਤ ਵੱਡੀ ਖੁਸ਼ੀ ਹੋਈ ਹੈ, ਬਾਬਾ ਬੁੱਢਾ ਜੀ ਨੇ ਬਹੁਤ ਮਿਹਰ ਕੀਤੀ। ਅੱਜ ਮੇਰੇ ਹਿਸਾਬ ਨਾਲ ਮੂਸੇ ਪਿੰਡ 'ਚ ਬੜੀ ਖੁਸ਼ੀ ਹੋਣੀ ਆ, ਬੜੇ ਢੋਲ ਵੱਜੇ ਹੋਣੇ ਆ, ਬੜੇ ਭੰਗੜੇ ਪਏ ਹੋਣੇ ਆ ਅੱਜ ਮੂਸੇ ਪਿੰਡ ਵਿੱਚ। ਅੱਜ ਮੂਸੇ ਨੇ ਫੇਰ ਕਿਹੜਾ ਮੂਸਾ ਹੀ ਅੱਜ ਉਹਨੇ ਫੇਰ ਜਨਮ ਲੈ ਲਿਆ, ਧਰਤੀ ਤੇ ਆ ਗਏ। ਅੱਜ ਉਹਦੇ ਘਰਦਿਆਂ ਨੂੰ, ਉਹਦੇ ਪਿਤਾ ਜੀ ਨੂੰ, ਉਹਦੇ ਮਾਤਾ ਜੀ ਨੂੰ ਬਹੁਤ ਖੁਸ਼ੀ ਹੋਣੀ ਆ। ਕਿੱਥੇ ਮਾਤਾ ਜੀ ਨੂੰ ਖੁਸ਼ੀ ਆ, ਕਿੱਥੇ ਪਿਤਾ ਜੀ ਨੂੰ ਖੁਸ਼ੀ ਆ, ਉੱਥੇ ਪੰਜਾਬ ਵਾਸੀਆਂ ਨੂੰ, ਬਾਹਰ ਯੂਕੇ ਅਮਰੀਕਾ ਵਾਲਿਆਂ ਨੂੰ ਬਹੁਤ ਖੁਸ਼ੀ ਹੋਈ ਤੇ ਬਾਬਾ ਬੁੱਢਾ ਜੀ ਨੇ ਬਹੁਤ ਮਿਹਰ ਕੀਤੀ। ਫਿਰ ਮੂਸਿਆਂ ਵਾਲਾ ਫਿਰ ਇਸ ਧਰਤੀ ਤੇ ਆਇਆ ਤੇ ਮੈਨੂੰ ਲੱਗਦਾ ਮੂਸਿਆਂ ਵਾਲਾ ਫਿਰ ਕਿੱਦਣ ਕਹੋ ਕਿੱਦਣ ਕਹੋ ਫਿਰ ਪੰਜਾਬ 'ਚ ਕਰਾਊ, ਜ਼ਰੂਰ ਕਰਾਊਗਾ। ਅਰੇ ਛੋਟਾ ਚਲੋ ਅੱਜ ਇੱਕ ਇੱਕ- ਅ- ਅ- ਅੱਜ ਹੀ ਉਹਨੇ ਜਨਮ ਲਿਆ ਤੇ ਗੁਰੂ ਸਾਹਿਬ ਨੇ ਮਿਹਰ ਕੀਤੀ, ਹੌਲੀ ਹੌਲੀ ਵੱਡਾ ਹੁੰਦਾ ਜਾਣਾ ਆ। ਕਰੋ ਵੱਡਾ ਹੁੰਦਾ ਗਿਆ ਤੇ ਲਾ ਲਓ ਪੰਜਾਬ ਦੇ ਅੰਦਰ ਫਿਰ ਇੱਕ ਵਾਰੀ ਮੂਸਿਆਂ ਵਾਲੇ ਦੀ ਬੱਲੇ ਬੱਲੇ ਹੋਣੀ ਆ। ਰੱਬ ਨੇ ਬਹੁਤ ਸੁਣੀ ਮਾਤਾ ਜੀ ਦੀ, ਉਹਨਾਂ ਦੇ ਪਿਤਾ ਜੀ ਦੀ, ਕਿਹੜਾ ਉਹਨਾਂ ਦੇ ਘਰ ਵਿੱਚ ਫਿਰ ਮੂਸੇ ਵਾਲਾ ਮੈਨੂੰ ਲੱਗਦਾ ਫਿਰ ਉਹਨਾਂ ਦੇ ਉੱਥੇ ਕੋਠੀ ਅੰਦਰ, ਕਮਰਿਆਂ ਦੇ ਅੰਦਰ ਮੂਸੇ ਵਾਲਾ ਫਿਰ ਨਜ਼ਰ ਆਊ ਤੇ ਫਿਰ ਦਿਖੂ, ਮਾਤਾ ਜੀ ਨੂੰ ਭੱਜਦਾ ਦਿਖੂ, ਖੇਡਦਾ ਦਿਖੂ ਤੇ ਫਿਰ ਮੂਸੇ ਵਾਲਾ ਆ ਗਿਆ ਹੈ। ਤੇ ਮਾਤਾ ਜੀ ਨੂੰ ਮੈਨੂੰ ਪੈਂਦਾ ਬਹੁਤ ਖੁਸ਼ੀ ਹੋਈ ਤੇ ਉਹਦੇ ਪਿਤਾ ਜੀ ਨੂੰ ਬੜੀ ਖੁਸ਼ੀ ਆ ਤੇ ਸਾਨੂੰ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਮੇਰੇ ਵੀਰ ਅਮਸੀ ਜੀ ਤਰਨ ਤਾਰਨ ਤੋਂ, ਪ੍ਰੀਤ ਜੀ, ਮੇਰੇ ਬਹੁਤ ਪਿਆਰ ਇਹਨਾਂ ਦਾ। ਮੈਂ ਇਹਨਾਂ ਨੂੰ ਆਖਿਆ ਸੰਗਾ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਰੀਲ ਪਾਈਏ ਮੂਸਿਆਂ ਵਾਲੇ ਦੇ ਹਾਂ, ਉਹਨਾਂ ਦੇ ਅੱਜ ਬੜੀ ਖੁਸ਼ੀ ਆਈ ਆ, ਸਾਰੇ ਪੰਜਾਬ ਨੂੰ ਬੜੀ ਖੁਸ਼ੀ ਹੋਈ ਆ। ਕਿੱਦਣ ਕਹੋ, ਕਿੱਦਣ ਕਹੋ, ਕਿੱਦਣ ਕਹੋ, ਉਦਣ ਹੀ ਕਹੋ।